ਕਿਹੜੀ ਰਾਜਨੀਤੀ ਕਰਨ ਦੇ ਤੁਲੇ ਹੋਏ ਹੋ ਇੱਕ ਬੰਨੇ ਤੁਸੀਂ ਜਾ ਕੇ ਅਕਾਲ ਤਖਤ ਸਾਹਿਬ ਤੇ ਆਪਣੇ ਵੱਲੋਂ ਕੀਤੇ ਹੋਏ ਗਲਨਾਵਾਂ ਦੀਆਂ ਮਾਫੀਆਂ ਮੰਗ ਰਹੇ ਹੋ ਦੂਜੇ ਬੰਨੇ ਜਿਹੜੇ ਸਿੰਘ ਸਾਹਿਬ ਉਹਨਾਂ ਦੀ ਤੁਸੀਂ ਕਿਰਦਾਰ ਕੁਸ਼ੀ ਕਰ ਰਹੇ ਹੋ ਤੁਸੀਂ ਇਹੋ ਹੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ ਨਾ ਕਿ ਵੀ ਤੁਸੀਂ ਕੌਣ ਹੋਣੇ ਹੋ ਸਾਨੂੰ ਅਕਾਲ ਤਖਤ ਸਾਹਿਬ ਦੇ ਸੱਦਣ ਵਾਲੇ ਸੋ ਖਾਲਸਾ ਜੀ ਇਹ ਬਹੁਤ ਹੀ ਮਾੜੀ ਗੱਲ ਹੈ ਜਦੋਂ ਕਿ ਜਿਹੜੀ ਇਹੋ ਜੀਆਂ ਗੱਲਾਂ ਇਹਨਾਂ ਲੋਕਾਂ ਨੂੰ ਸ਼ੋਭਦੀਆਂ ਨਹੀਂ ਜਿਹੜੇ ਆਪਣੇ ਆਪ ਨੂੰ بڑے ਪੰਥ ਦੀ ਜਮਾਤ ਦੱਸਦੇ ਰਹੇ ਐ ਵੈਰੂ ਜੀ ਕਾ ਖਾਲਸਾ ਵੈਰੂ ਜੀ ਕੀ ਫਤਿਹ ਸਤਿਕਾਰਯੋਗ ਸਾਧ ਸੰਗਤ ਅੱਜ ਮੈਂ ਇੱਕ ਸੋਸ਼ਲ ਮੀਡੀਆ ਤੇ ਵੇਖ ਰਿਹਾ ਕਿ ਕਈ ਅਕਾਲੀ ਜਲ ਦੇ ਪੇਚਾਂ ਤੋਂ ਜਾਂ ਹੋਰ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਜੋ ਛੋਸ਼ਲ ਮੀਡੀਏ ਦੇ ਜੋ ਨਾਲ ਬਾਰੇ ਚੱਲ ਰਿਹਾ ਉਹਦੇ ਬਾਰੇ ਮੈਂ ਇੱਕ ਦੋ ਗੱਲਾਂ ਕਹਿਣੀਆਂ ਚਾਹਣਾ ਹੈ ਕਿ ਜਿਹੜੀ ਅਕਾਲੀ ਦਲ ਦੇ ਕੁਝ ਬੰਦੇ ਜਿਹੜੇ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਰਤਾਰ ਕੁਛ ਹੀ ਕਰ ਰਹੇ ਆ ਮੈਂ ਉਹਨੂੰ ਇੱਕ ਸਵਾਲ ਕਰਨਾ ਚਾਹਣਾ ਕਿ ਭਾਈ ਜੇ ਤੁਹਾਨੂੰ ਗਿਆਨੀ ਆਫਰੀ ਸਿੰਘ ਚੰਗਾ ਨਹੀਂ ਲੱਗਦਾ ਜਾਂ ਫਿਰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਤੁਸੀਂ ਕਿਉਂ ਪੇਸ਼ ਹੋਏ ਫਿਰ ਤੁਸੀਂ ਕਿਉਂ ਮਾਫੀਆਂ ਮੰਗਦੇ ਹੋ ਫਿਰ ਤੁਹਾਡੀਆਂ ਉਹਨਾਂ ਮਾਫੀਆਂ ਮੰਗਣ ਦਾ ਫਾਇਦਾ ਕੀ ਜੇ ਤੁਸੀਂ ਅੱਜ ਤੁਸੀਂ ਇਸ ਗੱਲ ਨੂੰ ਸਾਬਤ ਕਰਤਾ ਕਿ ਅਸੀਂ ਈਕਾਲ ਤੱਕ ਸਭ ਦੇ ਫੈਸਲੇ ਨੂੰ ਨਹੀਂ ਮੰਨਦੇ ਅੱਜ ਤੁਸੀਂ ਜੇ ਤੁਸੀਂ ਈਕਾਲ ਤੱਕ ਸਭ ਦੇ ਫੈਸਲੇ ਨੂੰ ਮੰਨਦੇ ਹੁੰਦੇ ਫਿਰ ਅੱਜ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਐਹੋ ਜਿਹੀਆਂ ਜੜੀਆਂ ਘਟੀਆਂ ਹਰਕਤਾਂ ਨਾ ਕਰਦੇ ਇੱਕ ਹੋਰ ਸਮੁੱਚੀ ਜਿਹੜੀ ਸਾਡੀ ਕੌਮ ਆ ਮੈਂ ਕਹਿੰਨਾ ਕਿ ਅੱਜ ਸਾਡੀ ਸੋਚ ਦਾ ਮਿਆਰ ਕਿੰਨਾ ਨੀਵਾ ਡਿੱਗ ਪਿਆ ਕੀ ਜਿਹੜਾ ਸਾਡੀ ਕੌਮ ਦਾ ਜਥੇਦਾਰ ਆ ਜੇ ਕੋਈ ਕੌਮੀ ਮਸਲੇ ਜਾਂ ਕੌਮੀ ਮਸਲੇ ਜੇ ਰੱਖਣੇ ਆ ਚਾਹੇ ਉਹ ਦੇਸ਼ ਦਾ ਪ੍ਰਧਾਨ ਮੰਤਰੀ ਹੈ ਚਾਹੇ ਕੋਈ ਗ੍ਰਹਿ ਮੰਤਰੀ ਹੈ ਚਾਹੇ ਕੋਈ ਦੁਨੀਆ ਦਾ ਬਾਦਸ਼ਾਹ ਹੈ ਸਾਡਾ ਜਿਹੜਾ ਕਾਲ ਤਖਤ ਸਾਹਿਬ ਦਾ ਜਥੇਦਾਰ ਆ ਉਹ ਕਿਉਂ ਨਹੀਂ ਉਹਨੂੰ ਮਿਲ ਸਕਦਾ ਉਹ ਕਿਉਂ ਨਹੀਂ ਉਹਦੇ ਨਾਲ ਗੱਲ ਸਕਦਾ ਗੱਲ ਕਰ ਸਕਦਾ ਇਹ ਕਿਹੜੇ ਬੰਨੇ ਕਿਹੜਾ ਤੁਸੀਂ ਮਤਲਬ ਜਿਹੜਾ ਭੰਬਲ ਭੂਸਾ ਕੌਮ ਦੇ ਵਿੱਚ ਪਾਉਣਾ ਚਾਹੁੰਦੇ ਹੋ ਕੀ ਸਾਡੀ ਕੌਮ ਦਾ ਜਥੇਦਾਰ ਸਾਡੀ ਕੌਮ ਦਾ ਲੀਡਰ ਉਹ ਉਸ ਤੇ ਇੰਨੀਆਂ ਪਾਬੰਦੀਆਂ ਉਹ ਵੀ ਸਾਡੇ ਇੱਕ ਆਮ ਲੋਕਾਂ ਵੱਲੋਂ ਕਮਾਲ ਹੋ ਗਈ ਹੈ ਕਿ ਜਿਹੜਾ ਕੌਮ ਦਾ ਜਥੇਦਾਰ ਆ ਜਿੰਨੇ ਕੌਮ ਦੀ ਗੱਲ ਕਰਨੀ ਹੈ ਉਹਨੂੰ ਆਪਾਂ ਕਹੀ ਜਾਂਦੇ ਆ ਇਹ ਕਿਹੜੀ ਜੋ ਸੋਸ਼ਲ ਮੀਡੀਆ ਤੇ ਚੱਲ ਰਿਆ ਕਿ ਤੁਸੀਂ ਆਪਣਾ ਗ੍ਰਹਿ ਮੰਤਰੀ ਨੂੰ ਤੁਹਾਡੀ ਗੱਲ ਹੋਈ ਆ ਤੁਹਾਡੀ ਮੋਦੀ ਨਾਲ ਗੱਲ ਹੋਈ ਆ ਤੇ ਭਈਏ ਦੱਸੋ ਕਿਉਂ ਕੋਈ ਗੜਾਵਾ ਜੇ ਕੌਮ ਦਾ ਜਫੇਦਾਰ ਕਿਸੇ ਮਸਲੇ ਨੂੰ ਲੈ ਕੇ ਜੇ ਕਿਤੇ ਵੀ ਉਹਨੂੰ ਜਾਣਾ ਪੈਂਦਾ ਤੇ ਕੌਮੀ ਜਫੇਦਾਰ ਜਿਹੜਾ ਉਹ ਆਪਣੀ ਗੱਲ ਹੀ ਨਹੀਂ ਰੱਖ ਸਕਦਾ ਫਿਰ ਗੱਲ ਕੌਣ ਰੱਖੂਗਾ ਸੋ ਜੋ ਵੀ ਆ ਸੋਸ਼ਲ ਮੀਡੀਆ ਤੇ ਮੈਂ ਸਮਝਦਾ ਕਿ ਤੁਸੀਂ ਜਿਹੜਾ ਆਪਣਾ ਕੱਦ ਵੀ ਜਿਹੜਾ ਬਿਲਕੁਲ ਤੁਸੀਂ ਥੱਲੇ ਲੈ ਗਏ ਹੋ ਐਵੀਆਂ ਗੱਲਾਂ ਕਰਕੇ ਤੁਸੀਂ ਸਿੱਖ ਸਹਿਬਾਨਾਂ ਦੇ ਜਿਹੜਾ ਉਹਨਾਂ ਦਾ ਰੁਤਬਾ ਉੱਤੇ ਵੀ ਤੁਸੀਂ ਟੀਕੇ ਟਿੱਪਣੀਆਂ ਕਰ ਰਹੇ ਹੋ ਇਹ ਬਹੁਤ ਮਾੜੀ ਤੇ ਅਤ ਨਿੰਦਣਯੋਗ ਜਿਹੜੀ ਇਹ ਘਟਨਾ ਹੈ ਤੇ ਇਹਨਾਂ ਲੋਕਾਂ ਨੂੰ ਪਤਾ ਨਹੀਂ ਕਿਹੜੀ ਪਰਮਾਤਮਾ ਦੀ ਜਾਂ ਕੋਈ ਇਹਨਾਂ ਨੂੰ ਕੋਈ ਮਾਰ ਵੱਜ ਗਈ ਆ ਜਾਂ ਇਹਨਾਂ ਨੂੰ ਕੋਈ ਸਮਝ ਨਹੀਂ ਆ ਰਹੀ ਫਿਰ ਤੁਸੀਂ ਕਿਹੜੀ ਰਾਜਨੀਤੀ ਕਰਨ ਦੇ ਤੁਲੇ ਹੋਏ ਹੋ ਇੱਕ ਬੰਨੇ ਤੁਸੀਂ ਜਾ ਕੇ ਅਕਾਲ ਤਖਤ ਸਾਹਿਬ ਤੇ ਆਪਣੇ ਵੱਲੋਂ ਕੀਤੇ ਹੋਏ ਗਲਨਾਵਾਂ ਦੀਆਂ ਮਾਫੀਆਂ ਮੰਗ ਰਹੇ ਹੋ ਦੂਜੇ ਬੰਨੇ ਜਿਹੜੇ ਸਿੰਘ ਸਾਹਿਬ ਉਹਨਾਂ ਦੀ ਤੁਸੀਂ ਕਿਰਦਾਰ ਖੁਸ਼ੀ ਕਰ ਰਹੇ ਹੋ ਤੁਸੀਂ ਇਹੋ ਹੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ ਨਾ ਕਿ ਭਈ ਤੁਸੀਂ ਕੌਣ ਹੋ ਨਿਓ ਸਾਨੂੰ ਕਾਲਤਾਰ ਸਾਹਿਬ ਦੇ ਸੱਦਣ ਵਾਲੇ ਸੋ ਖਾਲਸਾ ਜੀ ਇਹ ਬਹੁਤ ਹੀ ਮਾੜੀ ਗੱਲ ਹੈ ਜਦੋਂ ਕਿ ਜਿਹੜੀ ਇਹੋ ਜੀਆਂ ਗੱਲਾਂ ਇਹਨਾਂ ਲੋਕਾਂ ਨੂੰ ਸੁਭਧੀਆਂ ਨਹੀਂ ਜਿਹੜੇ ਆਪਣੇ ਆਪ ਨੂੰ ਬੜੇ ਪੰਥ ਦੀ ਜਮਾਤ ਦੱਸਦੇ ਰਹੇ ਐ ਅੱਜ ਜੋ ਕੁਝ ਵੀ ਇਹ ਕਰ ਰਿਹਾ ਹੈ ਉਹ ਬਹੁਤ ਹੀ ਮਾੜੀ ਗੱਲ ਹੈ ਤੇ ਅਤ ਜਿਹੜੀ ਨਿੰਦਣਯੋਗ ਹੈ ਮੈਂ ਇਹਦੀ ਨਿਖੇਧੀ ਕਰਦਾ ਇੱਕ ਸਿੱਖ ਹੋਣ ਦੇ ਨਾਤੇ ਕਿਉਂਕਿ ਸਾਡਾ ਫਰਜ਼ ਹੀ ਨਹੀਂ ਬਣਦਾ ਕਿ ਅੱਜ ਅਸੀਂ ਜੇ ਸਾਨੂੰ ਕੋਈ ਗਲਤੀ ਕਰਦੇ ਆਂ ਜੇ ਅੱਜ ਜਥੇਦਾਰ ਸਾਨੂੰ ਬੁਲਾਉਂਦੇ ਆ ਤੇ ਫਿਰ ਅਸੀਂ ਉਹਨਾਂ ਦੀ کردار ਕੁਸ਼ੀ ਕਰਨਾ ਵਾਲੇ ਤੁਰ ਪੀਏ ਸੋ ਜਿਹੜੀ ਇਹ ਬਹੁਤ ਮਾੜੀ ਜਿਹੜੀ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ ਬਹੁਤ ਮਾੜਾ ਤੇ ਮੈਂ ਇਹਦੀ ਨਿੰਦਾ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ